ਤਮਾਮ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਦੋਸਤ ਚੇਤਨ ਕਸ਼ਯਪ ਤੇ ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ। ਸੋ ਪੰਜਾਬੀਓ, ਅੱਜ ਦਾ ਜਿਹੜਾ ਸਾਡਾ ਵਿਸ਼ਾ ਗੱਲਬਾਤ ਕਰਨ ਦਾ, ਉਹ ਚਾਈਨਾ ਡੋਰ ਨੂੰ ਲੈ ਕੇ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਤੁਹਾਡੇ ਸਾਹਮਣੇ ਕਈ ਵਾਰ ਰੂਬਰੂ ਹੋ ਚੁੱਕੇ ਹਾਂ ਚਾਈਨਾ ਡੋਰ ਦੇ ਵਿਸ਼ੇ ਨੂੰ ਲੈ ਕੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਤੰਗਬਾਜ਼ੀ ਦਾ ਸੀਜ਼ਨ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਲੋਹੜੀ ਦਾ ਤਿਉਹਾਰ ਹੈ ਜਿਹੜਾ ਬੀਤੇ 2 ਦਿਨ ਪਹਿਲਾਂ ਇਹ ਬੀਤਿਆ ਹੈ, ਤਾਂ ਪੂਰੇ ਮਾਝੇ ਦੇ ਵਿੱਚ, ਖਾਸ ਕਰ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਲੁਧਿਆਣਾ ਵਰਗੇ ਸ਼ਹਿਰਾਂ ਦੇ ਵਿੱਚ ਲੋਹੜੀ ਵਾਲੇ ਦਿਨ ਜਿਹੜੇ ਵੱਡੇ ਪੱਧਰ ਤੇ ਜਿਹੜੀ ਪਤੰਗਬਾਜ਼ੀ ਹੁੰਦੀ ਹੈ। ਹਾਲਾਂਕਿ ਕਿਹਾ ਜਾਂਦਾ ਹੈ ਕਿ ਲੋਹੜੀ ਵਾਲੇ ਦਿਨ ਲੁਧਿਆਣਾ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਵਰਗੇ ਸ਼ਹਿਰਾਂ ਦੇ ਵਿੱਚ ਅਸਮਾਨ ਹੈ ਜਿਹੜਾ ਉਹ ਨਹੀਂ ਦਿਖਾਈ ਦਿੰਦਾ, ਕਿਉਂਕਿ ਸਾਰਾ ਅਸਮਾਨ ਹੈ ਜਿਹੜਾ ਉਹ ਰੰਗ ਬਰੰਗੇ ਪਤੰਗਾਂ ਦੇ ਨਾਲ ਹੀ ਭਰਿਆ ਹੁੰਦਾ ਹੈ। ਸੋ ਚਾਈਨਾ ਡੋਰ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਡੋਰ ਕਾਤਲ ਬਣੀ ਹੋਈ ਹੈ, ਮਾਰੂ ਬਣੀ ਹੋਈ ਹੈ। ਇਕੱਲੀ ਮਨੁੱਖੀ ਜ਼ਿੰਦਗੀਆਂ ਦਾ ਘਾਣ ਨਹੀਂ ਹੋ ਰਿਹਾ, ਬਲਕਿ ਜੀਵ ਜੰਤੂਆਂ ਦਾ, ਪੰਛੀਆਂ ਦਾ ਵੱਡੇ ਪੱਧਰ ਤੇ ਇਸ ਡੋਰ ਦੇ ਨਾਲ ਘਾਣ ਹੋ ਰਿਹਾ ਹੈ। ਸੋ ਸਾਨੂੰ ਸਾਰਿਆਂ ਨੂੰ ਆਓ ਮਿਲ ਕੇ ਤਹੱਈਆ ਕਰੀਏ, ਪ੍ਰਣ ਕਰੀਏ ਕਿ ਅਸੀਂ ਬਸੰਤ ਦੇ ਦਿਹਾੜੇ ਤੇ ਚਾਈਨਾ ਡੋਰ ਦੀ ਵਰਤੋਂ ਹੈ ਜਿਹੜੀ ਉਹ ਬਿਲਕੁਲ ਵੀ ਨਹੀਂ ਕਰਾਂਗੇ। ਹਾਲਾਂਕਿ ਇਕੱਲੇ ਬਸੰਤ ਦੇ ਦਿਹਾੜੇ ਤੇ ਹੀ ਨਹੀਂ, ਜਿਵੇਂ ਕਿ ਆਪਾਂ ਵੇਖਦੇ ਹਾਂ ਕਿ ਹੁਣ ਰੋਜ਼ਾਨਾ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਬੱਚੇ, ਨੌਜਵਾਨ ਜਿਹੜੇ ਉਹ ਗੁੱਡੀਆਂ ਉਡਾਉਂਦੇ ਨੇ, ਪਤੰਗਬਾਜ਼ੀ ਕਰਦੇ ਨੇ। ਸੋ ਸਾਨੂੰ ਸਾਰਿਆਂ ਨੂੰ ਤਹੱਈਆ ਕਰਨਾ ਚਾਹੀਦਾ ਹੈ, ਪ੍ਰਣ ਲੈਣਾ ਚਾਹੀਦਾ ਹੈ ਕਿ ਅਸੀਂ ਇਸ ਕਾਤਲ ਡੋਰ ਦਾ ਬਾਈਕਾਟ ਕਰੀਏ। ਸੋ ਇਸ ਤਰ੍ਹਾਂ ਕਰਕੇ ਜਿਵੇਂ ਅਸੀਂ ਆਪਣੀ ਜਾਨ ਨੂੰ ਬਚਾ ਸਕਦੇ ਹਾਂ, ਹੋਰਨਾਂ ਇਨਸਾਨਾਂ ਦੀ ਜਾਨ ਨੂੰ ਵੀ ਅਸੀਂ ਬਚਾ ਸਕਦੇ ਹਾਂ, ਤੇ ਇਸ ਤੋਂ ਵੀ ਵੱਡੀ ਗੱਲ ਕੁਦਰਤ ਹੈ, ਭਾਵ ਜੀਵ ਜੰਤੂਆਂ ਤੇ ਖਾਸ ਕਰ ਪੰਛੀਆਂ ਦਾ ਬਚਾਅ ਵੀ ਅਸੀਂ ਵੱਡੇ ਪੱਧਰ ਤੇ ਕਰ ਸਕਦੇ ਹਾਂ। ਸੋ ਅਸੀਂ ਆਮ ਤੌਰ ਤੇ ਸਾਡੀ ਸੋਚ ਹੁੰਦੀ ਹੈ ਕਿ ਭਾਈ ਨਹੀਂ, ਫਲਾਨੇ ਦੇ ਮੁੰਡਾ ਹੈ ਜਿਹੜਾ ਉਹ ਆਪਣੇ ਕੋਠੇ ਤੇ ਚੜ੍ਹ ਕੇ ਉਹ ਚਾਈਨਾ ਡੋਰ ਦੀ ਵਰਤੋਂ ਕਰ ਰਿਹਾ ਹੈ, ਉਹਨੂੰ ਕਿਹੜਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਪੁਲਿਸ ਉਹਨੂੰ ਕਾਬੂ ਕਰ ਰਹੀ ਹੈ, ਸੋ ਅਸੀਂ ਵੀ ਇਸੇ ਤਰ੍ਹਾਂ ਹੀ ਕਰਾਂਗੇ। ਨਹੀਂ, ਇਹ ਸਾਡੀ ਸੋਚ ਜਿਹੜੀ ਹੈ ਬਿਲਕੁਲ ਗਲਤ ਹੈ। ਸੋ ਸਾਨੂੰ ਆਪ ਤਹੱਈਆ ਕਰਨਾ ਚਾਹੀਦਾ, ਸਾਨੂੰ ਆਪ ਪ੍ਰਣ ਲੈਣਾ ਚਾਹੀਦਾ, ਸਗੋਂ ਸਾਨੂੰ ਦੂਸਰਿਆਂ ਨੂੰ ਵੀ ਕਹਿਣਾ ਚਾਹੀਦਾ। ਬੇਨਤੀ ਕਰ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ ਉਹ ਤਾਂ ਸਿਰਫ ਹੱਥ ਜੋੜ ਕੇ ਬੇਨਤੀ ਕਰਨ ਦਾ, ਅਪੀਲ ਕਰਨ ਦਾ, ਕਿਸੇ ਨੂੰ ਅਸੀਂ ਰੋਹਬ ਨਾਲ ਜਾਂ ਠਾਠ ਬਾਠ ਦੇ ਨਾਲ ਨਹੀਂ ਕਹਿ ਸਕਦੇ। ਸੋ ਜੇਕਰ ਅਸੀਂ ਆਪ ਸਹੀ ਹੋਵਾਂਗੇ ਤਾਂ ਅਸੀਂ ਦੂਸਰਿਆਂ ਨੂੰ ਵੀ ਜਿਹੜੀ ਉਹ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ ਕਿ ਭਾਈ ਸਾਹਿਬ, ਚਾਈਨਾ ਡੋਰ ਦੀ ਵਰਤੋਂ ਜਿਹੜੀ ਹੈ ਨਾ ਕਰੋ ਕਿਰਪਾ ਕਰਕੇ, ਕਿਉਂਕਿ ਇਹ ਕਾਤਲ ਡੋਰ ਬਣਦੀ ਜਾ ਰਹੀ ਹੈ ਅੱਜ ਦੇ ਸਮੇਂ ਦੇ ਵਿੱਚ। ਬਣਦੀ ਜਾ ਰਹੀ ਹੈ ਨਹੀਂ ਹੈ, ਭਾਵ ਬਣ ਹੀ ਚੁੱਕੀ ਹੈ। ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੇ ਹਾਦਸੇ ਵਾਪਰੇ ਨੇ ਪੰਛੀਆਂ ਨੂੰ ਲੈ ਕੇ। ਪਿਛਲੇ ਸਾਲ ਵੀ ਮੇਰੇ ਵੱਲੋਂ ਦੋ ਖਬਰਾਂ ਜਿਹੜੀਆਂ ਉਹ ਮੁੱਖ ਖਬਰਾਂ ਜਿਹੜੀਆਂ ਉਹ ਨਸ਼ਰ ਕੀਤੀਆਂ ਗਈਆਂ ਸੀ। ਇੱਕ ਪਿੱਪਲਾਂ ਵਾਲਾ ਦੇ ਵਿਅਕਤੀ ਦਾ ਜਿਹੜਾ ਉਹ ਨੱਕ ਆ ਪੂਰੀ ਤਰ੍ਹਾਂ ਦੇ ਨਾਲ ਅਲੱਗ ਹੋ ਗਿਆ ਸੀ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਆਉਣ ਕਾਰਨ। ਇੱਕ ਛੋਟੇ ਬੱਚੇ ਨੂੰ ਚਾਈਨਾ ਡੋਰ ਤੋਂ ਜਿਹੜਾ ਕਰੰਟ ਪੈਣ ਕਾਰਨ ਉਸ ਦਾ ਸਰੀਰ ਆ ਜਿਹੜਾ ਉਹ ਝੁਲਸ ਗਿਆ ਸੀ। ਸੋ ਜਿਸ ਤੋਂ ਬਾਅਦ ਪਰਿਵਾਰਾਂ ਨੂੰ ਜਿਹੜਾ ਬਹੁਤ ਜਿਹੜੀ ਉਹ ਚਿੰਤਾ ਸਤਾਉਣ ਲੱਗਦੀ ਹੈ। ਸੋ ਹਾਲਾਂਕਿ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਪ੍ਰਸ਼ਾਸਨ ਵੱਲ ਲਗਾਤਾਰ ਪੱਬਾ ਭਾਰ ਹੈ ਚਾਈਨਾ ਡੋਰ ਦੀ ਰੋਕਥਾਮ ਨੂੰ ਲੈ ਕੇ। ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਵੀ ਜਾਣਕਾਰੀ ਮੁਹੱਈਆ ਕੀਤੀ ਗਈ ਹੈ ਕਿ ਕੁੱਲ 17 ਟੀਮਾਂ ਜਿਹੜੀਆਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਤੈਨਾਤ ਕੀਤੀਆਂ ਗਈਆਂ ਨੇ। ਸੋ ਪੁਲਿਸ ਵੱਲੋਂ ਛਾਪੇਮਾਰੀ ਵੀ ਕੀਤੀ ਜਾਂਦੀ ਹੈ। ਬੀਤੇ ਕੱਲ੍ਹ ਵੀ ਹੁਸ਼ਿਆਰਪੁਰ ਦੇ ਵਿੱਚ ਐਤਵਾਰ ਵਾਲੇ ਦਿਨ ਜਿਹੜੀ ਉਹ ਛਾਪੇਮਾਰੀ ਕੀਤੀ ਗਈ ਹੈ। ਪੁਲਿਸ ਤੇ ਉਮੀਦ ਤਾਂ ਅਸੀਂ ਰੱਖਦੇ ਹੀ ਹਾਂ, ਪੁਲਿਸ ਆਪਣਾ ਕੰਮ ਕਰਦੀ ਵੀ ਹੈ, ਪਰੰਤੂ ਕਿਉਂ ਅਸੀਂ ਪੁਲਿਸ ਦਾ ਸਹਿਯੋਗ ਕਿਉਂ ਨਾ ਕਰੀਏ?
ਅਸੀਂ ਪੁਲਿਸ ਦੀ ਸਹਾਇਤਾ ਕਰ ਸਕਦੇ ਹਾਂ, ਉਹਨਾਂ ਨੂੰ ਦੱਸ ਕੇ ਗੁਪਤ ਤਰੀਕੇ ਦੇ ਨਾਲ ਨਾਮ ਰੱਖਿਆ ਜਾਵੇਗਾ, ਗੁਪਤ ਤਰੀਕੇ ਦੇ ਨਾਲ ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ ਕਿ ਭਾਈ ਫਲਾਨਾ ਵਿਅਕਤੀ ਫਲਾਨਾ ਫਲਾਨਾ ਦੁਕਾਨਦਾਰ ਹੈ, ਉਹ ਚਾਈਨਾ ਡੋਰ ਵਰਤੋਂ ਕਰ ਰਿਹਾ, ਖਰੀਦ ਰਿਹਾ ਜਾਂ ਵੇਚ ਰਿਹਾ ਹੈ। ਸੋ ਸਾਨੂੰ ਸਭ ਤੋਂ ਪਹਿਲਾਂ ਆਪਣੇ ਆਪ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ। ਸੋ ਜੇਕਰ ਅਸੀਂ ਠੀਕ ਹੋਵਾਂਗੇ ਤਾਂ ਅਗਲੇ ਵੀ ਸਾਡੇ ਜਿਹੜੇ ਮੋਹਰਲੇ ਆ, ਉਹ ਸਾਨੂੰ ਦੇਖੋ ਦੇਖੀ ਜ਼ਿਆਦਾ ਨਹੀਂ ਤਾਂ ਚਲੋ ਕੋਈ ਇੱਕਾ ਦੁੱਕਾ ਫੀਸਦੀ ਵਿਅਕਤੀ ਜ਼ਰੂਰ ਸੁਧਰਨਗੇ। ਸੋ ਸਾਰਿਆਂ ਨੂੰ ਆਖਰੀ ਦੇ ਵਿੱਚ ਇੱਕ ਵਾਰ ਮੁੜ ਤੋਂ ਹੱਥ ਜੋੜ ਕੇ ਅਪੀਲ ਹੈ ਕਿ ਇਸ ਕਾਤਲ ਡੋਰ ਦਾ ਬਾਈਕਾਟ ਕਰੋ। ਆਓ ਤਹੱਈਆ ਕਰੀਏ, ਪ੍ਰਣ ਕਰੀਏ ਕਿ ਅਸੀਂ ਇਸ ਵਾਰ ਪਤੰਗਬਾਜ਼ੀ ਲਈ ਚਾਈਨਾ ਡੋਰ ਦੀ ਵਰਤੋਂ ਹੈ ਜਿਹੜੀ ਉਹ ਬਿਲਕੁਲ ਵੀ ਨਹੀਂ ਕਰਾਂਗੇ। ਹਾਲਾਂਕਿ ਇਕੱਲਾ ਇਸ ਵਾਰ ਹੀ ਨਹੀਂ ਬਲਕਿ ਪੂਰੀ ਜ਼ਿੰਦਗੀ ਦੇ ਵਿੱਚ ਚਾਈਨਾ ਡੋਰ ਦੀ ਆਪਾਂ ਵਰਤੋਂ ਕਦੇ ਵੀ ਨਹੀਂ ਕਰਾਂਗੇ। ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HOSHIARPUR NEWS ਦੇ ਨਾਲ।